ਸਤਿ ਸ਼੍ਰੀ ਅਕਾਲ ਜੀ, ਲੇਖਾ ਜੋਖਾ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਲੇਖਾ ਜੋਖਾ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਸਾਰਾਗੜ੍ਹੀ ਜੰਗ ਦੇ ਇੱਕੀ ਸਿੱਖ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਈਸਵੀ ਦਾ ਦਿਨ, ਜਦੋਂ ਛੱਤੀਵੀਂ ਸਿੱਖ ਰੈਜੀਮੈਂਟ ਦੇ ਇੱਕੀ ਸਿੱਖ ਜਵਾਨਾਂ ਨੇ ਦਸ ਹਜ਼ਾਰ ਅਫਗਾਨਾਂ ਦੀਆਂ ਗੋਡਣੀਆਂ ਲਵਾ ਦਿੱਤੀਆਂ ਤੇ ਸ਼ਹਾਦਤ ਦਾ ਜਾਮ ਪੀਤਾ। ਅਸੀਂ ਸਾਰੇ ਮਿਲ ਕੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਸਾਨੂੰ ਮਾਣ ਆ ਕਿ ਅਸੀਂ ਇਸ ਕੌਮ ਦੇ ਵਾਰਿਸ ਹਾਂ। ਲੇਖਾ ਜੋਖਾ ਸ਼ੁਰੂ ਕਰੀਏ ਤੇ ਅੱਜ ਤੀਜਾ ਦਿਨ ਹੋ ਗਿਆ ਪੰਜਾਬ ਦੇ ਮਰੀਜ਼ਾਂ ਨੂੰ ਪਰੇਸ਼ਾਨ ਹੁੰਦਿਆਂ। ਪੰਜਾਬ ਦੇ ਵਿੱਚ ਡਾਕਟਰਾਂ ਦੀ ਜਿਹੜੀ ਆ ਉਹ ਹੜਤਾਲ ਚੱਲ ਰਹੀ ਆ, ਅੱਜ ਤੀਸਰੇ ਦਿਨ ਦੇ ਵਿੱਚ ਚਲੀ ਗਈ। ਪੀਸੀਐਮਐਸਏ ਵੱਲੋਂ ਇਹ ਹੜਤਾਲ ਜਿਹੜੀ ਸੀ ਅੱਜ ਤੀਸਰੇ ਦਿਨ ਦੇ ਵਿੱਚ ਦਾਖਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਅਗਲੇ ਚਾਰ ਦਿਨਾਂ ਦੇ ਲਈ ਹੋਰ ਓਪੀਡੀ ਸੇਵਾਵਾਂ ਜਿਹੜੀਆਂ ਨੇ ਉਹ ਪੂਰਨ ਤੌਰ ਤੇ ਬੰਦ ਰਹਿਣਗੀਆਂ। ਹੁਣ ਚੱਕਰ ਸਾਰਾ ਕੀ ਹੈ ਕਿ ਭਾਈ ਉਹਨਾਂ ਦੀਆਂ ਕੁਝ ਮੰਗਾਂ ਨੇ। ਉਹਨਾਂ ਨੇ ਕਿਹਾ ਕਿ ਇੱਕ ਤਾਂ ਤਰੱਕੀਆਂ ਬਹਾਲ ਕਰੋ, ਸਾਡੀਆਂ ਤਨਖਾਹਾਂ ਦੇ ਵਿੱਚ ਵਾਧੇ ਕਰੋ, ਦੂਸਰਾ ਸੁਰੱਖਿਆ ਦਿਓ, ਜਿਹੜੀਆਂ ਖਾਲੀ ਡਾਕਟਰਾਂ ਦੀਆਂ ਪੋਸਟਾਂ ਨੇ ਉਹਨਾਂ ਨੂੰ ਭਰੋ। ਇਹਨਾਂ ਗੱਲਾਂ ਨੂੰ ਲੈ ਕੇ ਡਾਕਟਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਜਾ ਰਹੀ ਆ। ਹੜਤਾਲ ਤਾਂ ਹੋ ਰਹੀ ਆ, ਪਰ ਨਾਲ ਦੇ ਨਾਲ ਮਰੀਜ਼ਾਂ ਨੂੰ ਵੀ ਬੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਨਾਲ ਦੀ ਨਾਲ ਹੀ ਉੱਧਰ ਕਿਹਾ ਕਿ ਜੇ ਇੱਧਰ ਹੜਤਾਲ ਹੋ ਰਹੀ ਆ ਤੇ ਭਾਈ ਫਿਰ ਪੰਜਾਬ ਬਿਜਲੀ ਬੋਰਡ ਦੇ ਮੁਲਾਜ਼ਮ ਕਹਿੰਦੇ ਅਸੀਂ ਵੀ ਪਿੱਛੇ ਨਹੀਂ ਰਹਿਣਾ। ਉਹਨਾਂ ਨੇ ਵੀ ਬਿਜਲੀ ਬੋਰਡ ਨੂੰ ਰੱਬ ਦੇ ਆਸਰੇ ਛੱਡ ਦਿੱਤਾ ਆ ਤੇ ਅਗਲੇ ਪੰਜ ਦਿਨਾਂ ਤੱਕ ਉਹਨਾਂ ਨੇ ਵੀ ਹੜਤਾਲ ਕਰਨ ਦਾ ਫੈਸਲਾ ਲੈ ਲਿਆ ਆ। ਸਤਾਰਾਂ ਸਤੰਬਰ ਤੱਕ ਜਿਹੜੀ ਆ ਉਹਨਾਂ ਨੇ ਹੜਤਾਲ ਚਾਲੂ ਰੱਖਣ ਦਾ ਐਲਾਨ ਕਰ ਦਿੱਤਾ। ਸਾਰਾ ਜ਼ੋਰ ਜਿਹੜਾ ਆ ਪੰਜਾਬ ਦਾ ਹੜਤਾਲਾਂ ਦੇ ਉੱਤੇ ਚੱਲ ਰਿਹਾ ਹੈ। ਅੱਗੇ ਹੀ ਪੰਜਾਬ ਵਿੱਤੀ ਸੰਕਟ ਦੇ ਨਾਲ ਜੂਝ ਰਿਹਾ। ਉਧਰ ਮਾਨ ਸਾਹਿਬ ਕਹਿ ਰਹੇ ਨੇ ਸਾਨੂੰ ਕਰਜ਼ਾ ਦਿਓ, ਸਾਡਾ ਕੰਮ ਨਹੀਂ ਚੱਲ ਰਿਹਾ ਪੰਜਾਬ ਦਾ, ਤੇ ਇਧਰਲੇ ਪਾਸੇ ਹੜਤਾਲਾਂ ਨੇ ਵੀ ਆਪਣਾ ਜ਼ੋਰ ਪਾਇਆ ਹੋਇਆ ਹੈ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਮੁੱਦਿਆਂ ਤੇ ਧਿਆਨ ਦੇ ਕੇ ਭਾਈ ਇਹਨਾਂ ਚੀਜ਼ਾਂ ਨੂੰ ਜਲਦੀ ਤੋਂ ਜਲਦੀ ਨਿਬੇੜੇ। ਕਾਮਰੇਡ ਸੀਤਾਰਾਮ ਜੇਚੁਰੀ, ਜਿਹੜੇ ਮਾਰਕਸਵਾਦੀ ਕਮਿਊਨਿਸਟ ਪਾਰਟੀ ਦੇ ਜਨਰਲ ਸਕੱਤਰ ਸੀ, ਉਹਨਾਂ ਦਾ ਅੱਜ ਭਾਈ ਦੇਹਾਂਤ ਹੋ ਗਿਆ, ਜਹਾਨੋਂ ਰੁਖਸਤ ਹੋ ਗਏ। ਬਹੱਤਰ ਸਾਲ ਦੀ ਉਮਰ ਸੀ ਤੇ ਸਾਹ ਦੀ ਬਿਮਾਰੀ ਤੋਂ ਉਹ ਪੀੜਤ ਸਨ। ਲੰਮਾ ਚਿਰ ਹੋ ਗਿਆ ਸੀ ਉਹਨਾਂ ਨੂੰ ਸਾਹ ਦੀ ਬਿਮਾਰੀ ਚੱਲਦੀ ਸੀ ਤੇ ਦਿੱਲੀ ਦੇ ਏਮਜ਼ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਕਹਿੰਦੇ ਕਿ ਚੰਗੇ ਚੋਟੀ ਦੇ ਡਾਕਟਰ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਸੀ, ਪਰ ਬੁਲਾਵਾ ਆ ਗਿਆ ਤੇ ਕਾਮਰੇਡ ਸੀਤਾਰਾਮ ਉਹਨਾਂ ਨੂੰ ਜਾਣਾ ਪਿਆ। ਦਿੱਲੀ ਸ਼ਰਾਬ ਘੁਟਾਲੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਕੇਜਰੀਵਾਲ ਸਾਹਿਬ ਉਹਨਾਂ ਨੇ ਕਿ ਭਾਈ ਸੀਬੀਆਈ ਨੇ ਮੈਨੂੰ ਗ੍ਰਿਫਤਾਰ ਕੀਤਾ ਆ, ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਚੁਣੌਤੀ ਦਿੱਤੀ ਸੀ। ਉਸ ਦੀ ਜ਼ਮਾਨਤ ਦਾ ਫੈਸਲਾ ਸੁਪਰੀਮ ਕੋਰਟ ਨੇ ਕੱਲ੍ਹ ਨੂੰ ਰੱਖ ਲਿੱਤਾ ਹੈ। ਸੋ ਲੰਮਾ ਸਮਾਂ ਹੋ ਗਿਆ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਰਹਿੰਦਿਆਂ। ਇਹਨਾਂ ਨੇ ਕਿਹਾ ਸੀ ਕਿ ਜੇ ਮੈਨੂੰ ਈਡੀ ਜ਼ਮਾਨਤ ਦੇ ਸਕਦੀ ਹੈ ਤਾਂ ਸੀਬੀਆਈ ਨੇ ਮੈਨੂੰ ਜਿਹੜਾ ਆ ਬਿਲਕੁਲ ਹੀ ਗਲਤ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਹੋਇਆ। ਤਾਂ ਸੀਬੀਆਈ ਨੇ ਵੀ ਆਪਣਾ ਪੱਖ ਰੱਖਿਆ ਸੀ ਕਿ ਭਾਈ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਨੀ ਸੀ, ਪੰਜਾਬ ਦੇ ਨਾਲ ਵੀ ਇਹਨਾਂ ਦੇ ਸਬੰਧ ਜੁੜਦੇ ਇਸ ਘੁਟਾਲੇ ਨੂੰ ਲੈ ਕੇ। ਦੂਸਰਾ ਜਿਹੜੇ ਗਵਾਹ ਸੀ, ਇਹਨਾਂ ਦਾ ਹੋਲਡ ਵੱਡਾ ਆ, ਇਹਨਾਂ ਦਾ ਅਹੁਦਾ ਵੱਡਾ ਆ, ਇਸ ਕਰਕੇ ਗਵਾਹ ਜਿਹੜੇ ਸੀ ਜੇ ਬਾਹਰ ਰਹਿੰਦੇ ਤਾਂ ਉਹ ਇਹਨਾਂ ਦੇ ਡਰ ਕਰਕੇ ਨਹੀਂ ਸੀ ਆਉਂਦੇ। ਕਈ ਗੱਲਾਂ ਸੀਬੀਆਈ ਨੇ ਵੀ ਰੱਖੀਆਂ ਸੀ। ਹੁਣ ਕੱਲ ਨੂੰ ਫੈਸਲਾ ਹੋਣਾ ਆ, ਦੇਖਦੇ ਆ ਕਿਸ ਪੱਖ ਦੇ ਵਿੱਚ ਫੈਸਲਾ ਆਉਂਦਾ, ਕਿ ਹੋਰ ਸਮਾਂ ਵੀ ਜੇਲ੍ਹ ਦੇ ਵਿੱਚ ਗੁਜ਼ਾਰਨਾ ਪਏਗਾ ਕੇਜਰੀਵਾਲ ਉਹਨਾਂ ਨੂੰ ਜਾਂ ਫਿਰ ਬਾਹਰ ਆ ਕੇ ਬਾਗੀਆਂ ਪਾਉਣਗੇ। ਇਹ ਕੱਲ ਦਾ ਸਮਾਂ ਜਿਹੜਾ ਆ ਉਹ ਦੱਸੇਗਾ। ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਲਾਰੈਂਸ ਬਿਸ਼ਨੋਈ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਪੰਜਾਬ ਦੇ ਐਡਵੋਕੇਟ ਜਨਰਲ ਉਹਨਾਂ ਨੇ ਆਪਣਾ ਪੱਖ ਜਿਹੜਾ ਸੀ ਉੱਥੇ ਪੇਸ਼ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਵੀ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਦੀ ਭਾਈ ਇੰਟਰਵਿਊ ਕਰਵਾਈ ਆ, ਉਹਨਾਂ ਦੇ ਉੱਤੇ ਪੰਜਾਬ ਸਰਕਾਰ ਨਕੇਲ ਪਾਵੇਗੀ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਪਿਛਲੇ ਦਿਨ ਇਹ ਖੁਲਾਸਾ ਹੋਇਆ ਸੀ ਕਿ ਜਿਹੜੀ ਇੱਕ ਇੰਟਰਵਿਊ ਆ ਉਹ ਖਰੜ ਦੇ ਸੀਏ ਸਟਾਫ ਦੇ ਥਾਣੇ ਦੇ ਵਿੱਚ ਹੋਈ ਆ ਤੇ ਇਸ ਚੀਜ਼ ਨੂੰ ਲੈ ਕੇ ਬੜੇ ਚਰਚਾ ਦੇ ਵਿੱਚ ਇਹ ਸਾਰਾ ਮਾਮਲਾ ਆ ਗਿਆ ਸੀ, ਕਿਉਂਕਿ ਪਹਿਲਾਂ ਪੰਜਾਬ ਸਰਕਾਰ ਇਸ ਚੀਜ਼ ਤੋਂ ਪਾਸਾ ਵੱਟਦੀ ਆਈ ਸੀ ਕਿ ਭਾਈ ਨਾ, ਸਾਡੇ ਪੰਜਾਬ ਦੇ ਵਿੱਚ ਇਹ ਜਿਹੜੀ ਇੰਟਰਵਿਊ ਨਹੀਂ ਹੋਈ। ਬੜਾ ਕੁਝ ਕਿਹਾ ਜੀ, ਵੇਖੋ ਪਹਿਲਾਂ ਉਹਦੀਆਂ ਮੁੱਛਾਂ ਹੋਰ ਸੀ, ਉਹਨੇ ਦਾੜ੍ਹੀ ਰੱਖੀ ਸੀ, ਦਾੜ੍ਹੀ ਕਟਾ ਲਈ, ਵਾਲ ਵੱਡੇ ਸੀ, ਉਰਾ ਪਰਾ। ਪਰ ਸਾਰਾ ਕੁਝ ਹੀ ਜਦੋਂ ਇੱਕ ਰਿਪੋਰਟ ਦੇ ਵਿੱਚ ਆ ਕੇ ਜਨਤਕ ਹੋਇਆ ਤਾਂ ਫਿਰ ਪੰਜਾਬ ਸਰਕਾਰ ਦੇ ਉੱਪਰ ਵੀ ਇਹ ਤਲਵਾਰ ਲਟਕੀ। ਸੋ ਉਹਨਾਂ ਨੇ ਫਿਰ ਹੁਣ ਕਿਹਾ ਕਿ ਭਾਈ ਜਿਹੜੇ ਵੀ ਬੰਦੇ ਇਸ ਮਾਮਲੇ ਦੇ ਵਿੱਚ ਸ਼ਾਮਲ ਸੀ, ਅਸੀਂ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ। ਖੇਡਾਂ ਦੀ ਗੱਲ ਵੀ ਕਰੀਏ ਵਿੱਚ ਵਿੱਚ ਤਾਂ ਹਾਕੀ ਵਿੱਚ ਮੁੰਡੇ ਕਮਾਲ ਕਰੀ ਜਾ ਰਹੇ ਨੇ। ਪਹਿਲਾਂ ਭਾਈ ਉਹਨਾਂ ਨੇ ਜਾਪਾਨ ਨੂੰ ਰੌਂਦਿਆ, ਚੀਨ ਨੂੰ ਰੌਂਦਿਆ, ਫਿਰ ਮਲੇਸ਼ੀਆ ਨੂੰ ਅੱਠ ਇੱਕ ਦੇ ਨਾਲ ਹਰਾਇਆ। ਅੱਜ ਦੱਖਣੀ ਕੋਰੀਆ ਵੀ ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀ ਉਹੀ ਤਕੜੀ ਤੋਲਾਂਗੇ, ਤਿੰਨ ਇੱਕ ਦੇ ਨਾਲ ਉਹਨਾਂ ਨੂੰ ਵੀ ਹਰਾ ਦਿੱਤਾ। ਹੁਣ ਆਖਰੀ ਰਾਊਂਡ ਦੇ ਵਿੱਚ ਮੁਕਾਬਲਾ ਜਿਹੜਾ ਆ ਭਾਈ ਉਹਨਾਂ ਦਾ ਪਾਕਿਸਤਾਨ ਦੇ ਨਾਲ ਹੋਣਾ ਆ। ਫਾਈਨਲ ਦੇ ਵਿੱਚ ਭਾਰਤੀ ਟੀਮ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਪਹੁੰਚ ਚੁੱਕੀ ਆ। ਆਸ ਕਰਦੇ ਹਾਂ ਪਾਕਿਸਤਾਨ ਨੂੰ ਵੀ ਹਰਾਵੇਗੀ ਤੇ ਨਾਲ ਦੀ ਨਾਲ ਜਦੋਂ ਫਾਈਨਲ ਦੇ ਵਿੱਚ ਉਹਨਾਂ ਦਾ ਜਿਸ ਵੀ ਟੀਮ ਦੇ ਨਾਲ ਮੁਕਾਬਲਾ ਹੋਵੇਗਾ ਉੱਥੋਂ ਸੋਨ ਤਗਮਾ ਲੈ ਕੇ ਮੁੜੇਗੀ। ਇਹੋ ਹੀ ਅਰਦਾਸ ਕਰਦੇ ਹਾਂ। ਮੁੰਡੇ ਪੂਰੇ ਜੋਸ਼ ਦੇ ਵਿੱਚ ਚੱਲ ਰਹੇ ਨੇ। ਹੁਣ ਚੱਲਦੇ ਹਾਂ ਆਪਾਂ ਸਿੱਧਾ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਵੱਲ। ਡਰੱਗ ਮਾਮਲੇ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਸੀ ਉਸ ਕੇਸ ਦੇ ਵਿੱਚ ਨਾਮਜ਼ਦ ਆ ਤੇ ਉਸ ਕੇਸ ਦੇ ਵਿੱਚ ਹੁਣ ਈਡੀ ਦੀ ਐਂਟਰੀ ਹੋ ਗਈ ਆ। ਚਾਰ ਸੌ ਬੱਤੀ ਕਰੋੜ ਦਾ ਮਾਮਲਾ ਆ ਤੇ ਈਡੀ ਨੇ ਸਿੱਟ ਨੂੰ ਕਿਹਾ ਕਿ ਭਾਈ ਸਾਨੂੰ ਇਸ ਦੀ ਰਿਪੋਰਟ ਦਿਓ, ਕੀ ਚੱਕਰ ਆ ਸਾਰਾ ਕੁਝ। ਇਸ ਮਾਮਲੇ ਨੂੰ ਲੈ ਕੇ ਤੇ ਆਪ ਦੇ ਜਿਹੜੇ ਮੁੱਖ ਬੁਲਾਰੇ ਨੇ ਨੀਲ ਗਰਗ, ਉਹਨਾਂ ਨੇ ਕਿਹਾ ਕਿ ਭਾਈ ਜਿਹੜਾ ਈਡੀ ਇਸ ਮਾਮਲੇ ਦੇ ਵਿੱਚ ਆ ਗਿਆ, ਹੁਣ ਲੱਗਦਾ ਹੈ ਕਿ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਬਿਕਰਮਜੀਤ ਸਿੰਘ ਮਜੀਠੀਏ ਨੂੰ ਬਚਾ ਲਿਆ ਜਾਵੇ। ਕਹਿੰਦੇ ਇਹਨਾਂ ਦੇ ਸਬੰਧ ਨਰਿੰਦਰ ਮੋਦੀ ਉਹਨਾਂ ਨਾਲ ਭਾਈ ਬਹੁਤ ਵਧੀਆ ਨੇ ਤੇ ਇਸ ਕਰਕੇ ਸਾਨੂੰ ਲੱਗਦਾ ਆ ਕਿ ਇਹਨਾਂ ਨੂੰ ਇਹ ਬਚਾ ਲੈਣਗੇ। ਕਹਿੰਦੇ ਇਹਨਾਂ ਦੀ ਕੇਂਦਰ ਦੇ ਨਾਲ ਪੂਰੀ ਇੱਕਮਿਕ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੀ ਸਿੱਟ ਦੇ ਉੱਪਰ ਪੂਰੀ ਤਰ੍ਹਾਂ ਆਪਣਾ ਕੰਮ ਕਰੇਗੀ, ਜਿਹੜੀ ਸਿੱਟ ਬਣਾਈ ਆ ਉਹਨੂੰ ਪੂਰੀ ਜਾਂਚ ਉਹਦੀ ਚੱਲਦੀ ਰਹੇਗੀ, ਸਿੱਟ ਆਪਣਾ ਕੰਮ ਕਰੇਗੀ, ਜਦੋਂ ਉਹਦੀ ਜਾਂਚ ਪੂਰੀ ਹੋ ਜਾਏਗੀ ਕਹਿੰਦੇ ਅਸੀਂ ਵੀ ਆਪਣਾ ਚਲਾਨ ਜਿਹੜਾ ਆ ਪੇਸ਼ ਕਰ ਦਾਂਗੇ। ਕਹਿੰਦੇ ਗੈਂਗਸਟਰਵਾਦ ਹੋ ਗਿਆ, ਡਰੱਗ ਮਾਫੀਆ ਹੋ ਗਿਆ, ਹੋਰ ਵੀ ਜਿੰਨੇ ਮਾਫੀਏ ਨੇ ਜੋ ਵੀ ਬੁਰੇ ਕੰਮ ਨੇ ਕਰ ਰਹੇ ਨੇ, ਸਾਰੇ ਪੰਜਾਬ ਦੇ ਦੁਸ਼ਮਣ ਨੇ। ਕਹਿੰਦੇ ਭਾਈ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਕਹਿੰਦੇ ਪਹਿਲੀ ਗੱਲ ਤਾਂ ਇਹ ਹੈ ਕਿ ਪੰਜਾਬ ਸਰਕਾਰ ਬਿਲਕੁਲ ਵੀ ਬਦਲਾਖੋਰੀ ਦੇ ਭਾਵਨਾ ਦੇ ਨਾਲ ਰਾਜਨੀਤੀ ਨਹੀਂ ਕਰੇਗੀ। ਜਿਹੜਾ ਜਿਹੜਾ ਬੰਦਾ ਵੀ ਕਹਿੰਦੇ ਇਸ ਮਾਮਲੇ ਦੇ ਵਿੱਚ ਸ਼ਾਮਲ ਹੋਏਗਾ ਉਹਨੂੰ ਕਹਿੰਦੇ ਪੰਜਾਬ ਸਰਕਾਰ ਉਹਦੇ ਉੱਪਰ ਕਾਰਵਾਈ ਕਰੇਗੀ। ਕੋਈ ਇਦਾਂ ਦਾ ਨਹੀਂ, ਕੋਈ ਕਿਸੇ ਨਾਲ ਰੰਜਿਸ਼ ਨਹੀਂ, ਕੋਈ ਕੁਛ ਨਹੀਂ, ਕੋਈ ਕਿੜ ਨਹੀਂ ਕੱਢੀ ਜਾਵੇਗੀ। ਜਿਹੜੇ ਜਿਹੜੇ ਬੰਦੇ ਵੀ ਬੁਰੇ ਕੰਮ ਕਰਨਗੇ, ਪੰਜਾਬ ਸਰਕਾਰ ਉਹਨਾਂ ਨੂੰ ਫੜ ਕੇ ਕਹਿੰਦੇ ਜੇਲ੍ਹ ਦੇ ਵਿੱਚ ਸੁੱਟੇਗੀ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਪੰਜਾਬ ਸਰਕਾਰ ਤੇ ਸਾਡੀ ਪੰਜਾਬ ਪੁਲਿਸ ਦਿਨ ਰਾਤ ਇੱਕ ਕਰੀ ਬੈਠੀ ਆ, ਦਿਨ ਰਾਤ ਕੰਮ ਕਰ ਰਹੀ ਆ। ਜਿਨ੍ਹਾਂ ਨੇ ਵੀ ਕਹਿੰਦੇ ਪੰਜਾਬ ਨੂੰ ਨਸ਼ੇ ਦੇ ਉੱਤੇ ਲਾਇਆ, ਉਹਨਾਂ ਨੂੰ ਅਸੀਂ ਜਲਦੀ ਫੜ ਕੇ ਜੇਲ੍ਹ ਦੇ ਵਿੱਚ ਦਵਾਂਗੇ। ਉਹ ਸਾਰੇ ਪੰਜਾਬ ਦੇ ਦੁਸ਼ਮਣ ਨੇ, ਉਹਨਾਂ ਦੇ ਉੱਤੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇਗੀ, ਕਿਸੇ ਨੂੰ ਵੀ ਭਾਈ ਨਹੀਂ ਬਖਸ਼ਿਆ ਜਾਵੇਗਾ। ravneetbittu ਇਸ ਵੇਲੇ ਕੇਂਦਰ ਦੇ ਵਿੱਚ ਮੰਤਰੀ ਨੇ ਤੇ ਭਾਈ ਪੂਰੀ ਤਰ੍ਹਾਂ ਭਾਜਪਾ ਦੀ ਬੋਲੀ ਬੋਲ ਰਹੇ ਨੇ। ਐ ਲੰਮਾ ਸਮਾਂ ਉਹਨਾਂ ਨੇ ਰਾਹੁਲ ਗਾਂਧੀ ਦੇ ਨਾਲ ਯਾਰੀ ਨਿਭਾਈ ਤੇ ਪਰ ਅੱਜ ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਫਿਰ ਤਿੱਖੇ ਹਮਲੇ ਕੀਤੇ। ਉਹਨਾਂ ਨੇ ਕਿਹਾ ਕਿ ਭਾਈ ਰਾਹੁਲ ਗਾਂਧੀ ਤੇ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਦੇ ਵਿੱਚ ਕੋਈ ਵੀ ਫਰਕ ਨਹੀਂ। ਕਹਿੰਦੇ ਜਿਹੜੇ ਬੰਦੇ ਗੱਲਾਂ ਕਰਦੇ ਸੀ ਕਿ ਸਿੱਖ ਪੰਜਾਬ ਦੇ ਵਿੱਚ ਸੇਫ ਨਹੀਂ, ਕਹਿੰਦੇ ਉਹੀ ਬੰਦੇ ਨੇ ਅੱਜ ਤੋਂ ਵੀਹ ਤੋਂ ਤੀਹ ਸਾਲ ਪਹਿਲਾਂ ਵੀ ਇਹੋ ਹੀ ਗੱਲਾਂ ਕਰਦੇ ਸੀ। ਕਹਿੰਦੇ ਰਾਹੁਲ ਗਾਂਧੀ ਭਾਈ ਉੱਥੇ ਗਏ ਨੇ ਜਿੱਥੇ ਰੈਫਰੈਂਡਮ ਦੀਆਂ ਗੱਲਾਂ ਹੁੰਦੀਆਂ ਨੇ। ਕਹਿੰਦੇ ਅਸਾਈਲਮ ਲੈਣ ਵੇਲੇ ਬਾਹਰਲੇ ਮੁਲਕਾਂ ਦੇ ਵਿੱਚ ਇਹ ਬੰਦੇ ਭਾਈ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਅਸੀਂ ਉਸ ਦੇਸ਼ ਦੇ ਵਿੱਚ ਸੇਫ ਨਹੀਂ, ਤੇ ਕਹਿੰਦੇ ਰਾਹੁਲ ਗਾਂਧੀ ਨੇ ਜਾ ਕੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾ ਦਿੱਤੀ ਆ। ਕਹਿੰਦੇ ਸਮਝ ਨਹੀਂ ਆਉਂਦੀ, ਇਹ ਉਹੀ ਬੰਦੇ ਨੇ ਜਿਹੜੇ ਪਹਿਲਾਂ ਰਾਹੁਲ ਗਾਂਧੀ ਦੇ ਵਿਰੋਧੀ ਸੀ, ਅੱਜ ਇਹ ਸਾਰੇ ਜਾਣੇ ਘਿਓ ਸ਼ੱਕਰ ਹੋਈ ਬੈਠੇ ਨੇ। ਅਸਲ ਦੇ ਵਿੱਚ ਕਹਿੰਦੇ ਰਾਹੁਲ ਗਾਂਧੀ ਦਾ ਮੰਤਵ ਇਹੋ ਹੀ ਆ ਕਿ ਭਾਈ ਸਿੱਖ ਭੋਲੇ ਭਾਲੇ ਨੇ, ਸਿੱਧੇ ਸਾਦੇ ਹੈਗੇ ਨੇ, ਇਹਨਾਂ ਨੂੰ ਆਪਸ ਦੇ ਵਿੱਚ ਲੜਾਇਆ ਜਾਵੇ। ਕਹਿੰਦੇ ਜਦੋਂ ਇਹ ਆਪਸ ਦੇ ਵਿੱਚ ਲੜਨ ਮਰਨਗੇ ਤੇ ਕਹਿੰਦੇ ਮੋਦੀ ਤੋਂ ਬਾਅਦ ਅਸੀਂ ਇਹਨਾਂ ਦੀ ਕੁਰਸੀ ਦੇ ਉੱਤੇ ਬੈਠਾਂਗੇ। ਕਹਿੰਦੇ ਇਹੋ ਹੀ ਕੰਮ ਇਹਨਾਂ ਨੇ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਕੀਤਾ। ਕਹਿੰਦੇ ਮੇਰੇ ਦਾਦਾ ਜੀ ਸਰਦਾਰ ਬੇਅੰਤ ਸਿੰਘ, ਕਹਿੰਦੇ ਉਹਨਾਂ ਨੇ ਪੰਜਾਬ ਦੇ ਵਿੱਚ ਸ਼ਾਂਤੀ ਲਿਆਂਦੀ, ਪਰ ਕਹਿੰਦੇ ਜੇ ਦੱਸਾਂ ਤੇ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਕਹਿੰਦੇ ਭਾਈ ਅੱਗ ਪਤਾ ਕਿਹਨੇ ਲਾਈ ਸੀ? ਇਹ ਗਾਂਧੀ ਪਰਿਵਾਰ ਨੇ। ਕਹਿੰਦੇ ਗਾਂਧੀ ਪਰਿਵਾਰ ਹੀ ਆ ਜਿੰਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਆ। ਇਹ ਕਹਿੰਦੇ ਉਹੀ ਗਾਂਧੀ ਪਰਿਵਾਰ ਆ ਜਿੰਨੇ ਸਾਡੇ ਤਖਤਾਂ ਦੇ ਉੱਤੇ ਦਰਬਾਰ ਸਾਹਿਬ ਦੇ ਵਿੱਚ ਗੋਲੀਆਂ ਚਲਾਈਆਂ। ਇਹ ਉਹੀ ਗਾਂਧੀ ਪਰਿਵਾਰ ਆ ਜਿਨ੍ਹਾਂ ਦੇ ਕਰਕੇ ਕਹਿੰਦੇ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਹਿੰਦੇ ਗੋਲੀਆਂ ਲੱਗੀਆਂ ਸੀ। ਬੜੀ ਜਲਦੀ ਚੇਤਾ ਆ ਗਿਆ ਭਾਈ ਤੁਹਾਨੂੰ। ਹੋਰ ਸੁਣੋ ਅੱਗੇ ਤੁਸੀਂ। ਕਹਿੰਦੇ ਰਾਹੁਲ ਗਾਂਧੀ ਦਾ ਮੁੱਖ ਮੰਤਵ ਇਹੋ ਹੀ ਆ ਕਿ ਭਾਈ ਸਿੱਖਾਂ ਨੂੰ ਦੁਬਾਰਾ ਅੱਤਵਾਦੀ ਬਣਾਇਆ ਜਾਵੇ। ਕਹਿੰਦੇ ਕਿ ਸਿਰਫ ਰਾਹੁਲ ਗਾਂਧੀ ਇਸ ਵੇਲੇ ਪ੍ਰਧਾਨ ਮੰਤਰੀ ਬਣਨ ਨੂੰ ਕਾਹਲਾ। ਕਹਿੰਦੇ ਬਾਹਰ ਭਾਈ ਤਾਂ ਜਾਂਦਾ, ਇਹਦੀਆਂ ਤਿੰਨ ਚਾਰ ਖਬਰਾਂ ਲੱਗ ਜਾਂਦੀਆਂ ਨੇ, ਤੇ ਦੂਸਰਾ ਕਹਿੰਦੇ ਨਾਲ ਇਹ ਫੰਡ ਲੈਣ ਜਾਂਦਾ। ਕਹਿੰਦੇ ਮੈਨੂੰ ਭਾਰਤ ਦੇ ਵਿੱਚ ਇੱਕ ਵੀ ਸਿੱਖ ਲੱਭ ਕੇ ਵਿਖਾ ਦਿਓ ਜਿਹਨੂੰ ਕਦੇ ਪੱਗ ਬੰਨਣ ਤੋਂ ਰੋਕਿਆ ਹੋਵੇ ਜਾਂ ਜਿਹਨੂੰ ਕਦੇ ਕੜਾ ਪਾਉਣ ਤੋਂ ਮਨਾ ਕੀਤਾ ਹੋਵੇ। ਚਲੋ ਤੁਹਾਡੇ ਧਿਆਨ ਦੇ ਵਿੱਚ ਭਾਈ ਨਹੀਂ ਆਉਂਦਾ ਹੋਏਗਾ, ਕਿੰਨੀ ਵਾਰੀ ਕਕਾਰ ਪਹਿਨਣ ਤੋਂ ਹਵਾਈ ਜਹਾਜ਼ਾਂ ਦੇ ਵਿੱਚ ਰੋਕਿਆ ਗਿਆ ਆ, ਮੈਟਰੋ ਸਟੇਸ਼ਨਾਂ ਤੇ ਵੀ ਰੋਕਿਆ ਹੋਵੇਗਾ। ਚਲੋ ਉਦੋਂ ਤੁਸੀਂ ਸ਼ਾਇਦ ਨਹੀਂ ਇੰਨਾ ਧਿਆਨ ਦਿੰਦੇ, ਤੁਸੀਂ ਬਿਜੀ ਬੰਦੇ ਹੋ। ਅੱਗੇ ਸੁਣੋ ਹੋਰ ਕੀ ਕਹਿੰਦੇ। ਕਹਿੰਦੇ ਚੁਰਾਸੀ ਦੇ ਵਿੱਚ ਜੋ ਗਾਂਧੀ ਪਰਿਵਾਰ ਨੇ ਕੀਤਾ, ਉਸ ਤੋਂ ਬਾਅਦ ਇਹਨਾਂ ਦੀ ਦਾਦੀ ਦੀ ਹੱਤਿਆ ਕਰ ਦਿੱਤੀ ਗਈ। ਕਹਿੰਦੇ ਇਹਨਾਂ ਦੇ ਪਿਓ ਨੇ ਫਿਰ ਜਿਹੜਾ ਬਦਲਾ ਲਿਆ ਉਹ ਵੀ ਸਿੱਖ ਕੌਮ ਤੋਂ ਲਿਆ। ਕਹਿੰਦੇ ਅਸਲ ਦੇ ਵਿੱਚ ਇਹਨਾਂ ਦਾ ਮੇਨ ਮੰਤਵ ਭਾਈ ਸਿੱਖਾਂ ਨੂੰ ਅੱਤਵਾਦੀ ਬਣਾਉਣ ਦਾ ਆ। ਨਾਲ ਦੀ ਨਾਲ ਉਹ ਕਹਿੰਦੇ ਕਿ ਰਾਹੁਲ ਗਾਂਧੀ ਦੀ ਪੜ੍ਹਾਈ ਬਾਹਰ ਦੀ ਹੈ, ਇਹਦੇ ਯਾਰ ਦੋਸਤ ਬਾਹਰ ਦੇ ਆ, ਇਹਦਾ ਪਹਿਨਣਾ, ਉੱਠਣਾ, ਬੈਠਣਾ ਸਾਰਾ ਕੁਝ ਕਹਿੰਦੇ ਇਹਦਾ ਵਿਦੇਸ਼ਾਂ ਦਾ ਆ।
ਇਹਦਾ ਇੱਥੇ ਕਹਿੰਦੇ ਚਿੱਤ ਨਹੀਂ ਲੱਗਦਾ, ਇਸ ਕਰਕੇ ਕਹਿੰਦੇ ਇਹ ਬਾਹਰ ਜਾਂਦਾ ਆ। ਸੋ ਇਹ ਉਹੀ ਬਿੱਟੂ ਸਾਹਿਬ ਨੇ ਜਿਹੜੇ ਪਹਿਲਾਂ ਕਦੇ ਰਾਹੁਲ ਗਾਂਧੀ ਦੀ ਬੋਲੀ ਬੋਲਦੇ ਹੁੰਦੇ ਸੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਸਹੀ ਠਹਿਰਾਉਂਦੇ ਹੁੰਦੇ ਸੀ, ਤੇ ਇਹੋ ਹੀ ਹੁਣ ਅੱਜ ਕੱਲ੍ਹ ਜਦੋਂ ਵਜ਼ੀਰੀਆਂ ਮਿਲ ਗਈਆਂ ਨੇ ਤੇ ਰਾਹੁਲ ਗਾਂਧੀ ਵੀ ਇਹਨਾਂ ਨੂੰ ਮਾੜਾ ਲੱਗਣ ਲੱਗ ਪਿਆ। ਭਾਈ ਚਲੋ ਇਹਨਾਂ ਦੀ ਆਪਣੀ ਸੋਚ ਆ, ਪਰ ਕਿੰਨੀ ਕੁ ਸਹੀ ਆ ਕਿੰਨੀ ਕੁ ਨਹੀਂ ਇਹ ਸਾਰੇ ਅਸੀਂ ਜਾਣਦੇ ਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਗੱਲਾਂ ਕਹਿ ਦਿੱਤੀਆਂ ਤੇ ਆਪਣਾ ਹੱਥ ਪੱਲਾ ਬਿਲਕੁਲ ਹੀ ਛੁਡਾ ਲਿਆ। ਯਾਦ ਰੱਖਣਾ ਚਾਹੀਦਾ ਕਿ ਕਾਂਗਰਸ ਦੇ ਵੇਲੇ ਜਦੋਂ ਸਿੱਖਾਂ ਦਾ ਘਾਣ ਹੋਇਆ ਸੀ, ਤੁਹਾਡੇ ਪਿਓ ਦਾਦੇ ਉਸ ਵੇਲੇ ਸਰਕਾਰਾਂ ਦੇ ਵਿੱਚ ਵਜ਼ੀਰੀਆਂ ਮਾਣ ਰਹੇ ਸੀ। ਜਦੋਂ ਨੌਜਵਾਨੀ ਦਾ ਘਾਣ ਹੋਇਆ ਸੀ ਤਾਂ ਉਸ ਦੀ ਵਾਗਡੋਰ ਤੁਹਾਡੇ ਦਾਦੇ ਦੇ ਹੱਥ ਸੀ। ਚੁਰਾਸੀ ਦੇ ਵਿੱਚ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ ਉਦੋਂ ਵੀ ਤੁਹਾਡੇ ਪਰਿਵਾਰ ਦੇ ਉੱਪਰ ਇਹਨਾਂ ਇਹੋ ਹੀ ਗਾਂਧੀ ਪਰਿਵਾਰ ਦਾ ਪੂਰਾ ਹੱਥ ਸੀ। ਇਹੋ ਹੀ ਗਾਂਧੀ ਪਰਿਵਾਰ ਹੈ ਜਿਨੇ ਫਿਰ ਤੁਹਾਨੂੰ ਜ਼ੈਡ ਪਲੱਸ ਸਿਕਿਉਰਿਟੀਆਂ ਦਵਾਈਆਂ ਸੀ। ਸੋ ਠੀਕ ਆ ਭਾਈ, ਤੁਹਾਨੂੰ ਵਜ਼ੀਰੀਆਂ ਮਿਲ ਗਈਆਂ, ਪਰ ਪਹਿਲਾਂ ਵੀ ਜਿਹੜਾ ਸੀ ਇਹਨਾਂ ਬੰਦਿਆਂ ਨੇ ਸਿੱਖ ਕੌਮ ਪ੍ਰਤੀ ਕਦੇ ਵੀ ਕੋਈ ਆਪਣਾ ਫਰਜ਼ ਨਹੀਂ ਨਿਭਾਇਆ, ਹੁਣ ਕਿੱਥੋਂ ਨਿਭਾਉਣਗੇ? ਸੋ ਕਹਿਣ ਦੀਆਂ ਗੱਲਾਂ ਨੇ। ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ। ਰਾਹੁਲ ਗਾਂਧੀ ਹੁਣਾਂ ਦਾ ਜਿਹੜਾ ਬਿਆਨ ਸੀ ਸਿੱਖਾਂ ਦੇ ਬਾਰੇ ਯੂ ਐਸ ਏ ਦੇ ਵਿੱਚ, ਉਸ ਨੇ ਕਾਫੀ ਉਸ ਦਾ ਵਿਰੋਧ ਵੀ ਹੋਇਆ, ਕਈ ਉਹਦੇ ਪੱਖ ਦੇ ਵਿੱਚ ਵੀ ਆਏ, ਪਰ ਅੱਜ ਭਾਜਪਾ ਦੇ ਸਾਬਕਾ ਵਿਧਾਇਕ ਹਰਵਿੰਦਰ ਸਿੰਘ ਮਰਵਾਹਾ ਉਹਨਾਂ ਨੇ ਇੱਕ ਬਿਆਨ ਦਿੰਦਿਆਂ ਕਿਹਾ ਕਿ ਰਾਹੁਲ ਗਾਂਧੀ ਬਾਜ ਆ ਜਾ, ਨਹੀਂ ਤੇ ਜੋ ਤੇਰੀ ਦਾਦੀ ਦਾ ਹਾਲ ਹੋਇਆ ਉਹੀ ਤੇਰਾ ਕਰਾਂਗੇ। ਸ਼ਰੇਆਮ ਜਿਹੜੀ ਸੀ ਰਾਹੁਲ ਗਾਂਧੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਸ ਉੱਤੇ ਕਾਂਗਰਸ ਨੇ ਵੀਡੀਓ ਜਾਰੀ ਕਰਦਿਆਂ ਹਰਵਿੰਦਰ ਸਿੰਘ ਮਰਵਾਹਾ ਦੀ ਉਹਨਾਂ ਨੇ ਕਿਹਾ ਕਿ ਭਾਈ ਇਸ ਉੱਤੇ ਕਾਰਵਾਈ ਵੀ ਕੀਤੀ ਜਾਵੇ। ਬਿਆਨ ਦਿੱਤਾ ਕਿ ਸਿੱਖ ਸੇਫ ਨਹੀਂ, ਤਾਂ ਫਿਰ ਇਹਨਾਂ ਦੋਵਾਂ ਪਾਰਟੀਆਂ ਨੂੰ ਸਿੱਖਾਂ ਦੇ ਮੁੱਦਿਆਂ ਦੇ ਉੱਤੇ ਰਾਜਨੀਤੀ ਲੱਭ ਗਈ। ਜੇ ਸਿੱਖ ਸੇਫ ਨਹੀਂ ਤਾਂ ਤੁਸੀਂ ਸਿੱਖਾਂ ਨੂੰ ਸੇਫ ਕਰਨ ਲਈ ਭਾਈ ਕੀਤਾ ਵੀ ਕੀ ਆ? ਜੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਲੰਮਾ ਇਤਿਹਾਸ ਆ, ਸਾਡੇ ਤਖਤਾਂ ਤੋਂ ਲੈ ਕੇ ਸਾਡੀ ਸਿੱਖ ਕੌਮ ਦੀ ਨਸਲਕੁਸ਼ੀ, ਸਾਡੀ ਨੌਜਵਾਨੀ ਦਾ ਘਾਣ। ਤੇ ਜੇ ਫਿਰ ਇਧਰਲੇ ਪਾਸੇ ਆ ਜਾਈਏ ਤਾਂ ਭਾਈ ਬੜਾ ਕੁਛ ਹੈ ਇੱਧਰ ਵੀ। ਬੰਦੀ ਸਿੰਘਾਂ ਤੋਂ ਗੱਲ ਸ਼ੁਰੂ ਕਰ ਲਓ, ਬੰਦੀ ਸਿੰਘ ਜਿਨ੍ਹਾਂ ਦੇ ਉੱਤੇ ਚਾਹੇ ਇਹ ਹੋ ਗਏ ਜਾਂ ਇਹਨਾਂ ਦੇ ਨਾਲ ਜਿਹੜੇ ਭਾਈਵਾਲ ਸੀ ਅਕਾਲੀ ਦਲ, ਇਹਨਾਂ ਨੇ ਰੱਜ ਕੇ ਸਿਆਸਤ ਕੀਤੀ ਹੈ। ਕਿਸੇ ਨੇ ਵੀ ਸਿੱਖ ਮੁੱਦਿਆਂ ਨੂੰ ਸੁਲਝਾਉਣ ਦੀ ਕਦੇ ਕੋਸ਼ਿਸ਼ ਨਹੀਂ ਕੀਤੀ, ਸਿਰਫ ਤੇ ਸਿਰਫ ਮੁੱਦਿਆਂ ਨੂੰ ਰਾਜਨੀਤੀ ਲਈ ਤੇ ਆਪਣੀ ਵੋਟਾਂ ਦੇ ਲਈ ਵਰਤਿਆ। ਜਿਹੜੇ ਕਹਿੰਦੇ ਨੇ ਕਿ ਅਸੀਂ ਪਿਛਲੇ ਸੱਠ ਸਾਲਾਂ ਤੋਂ ਦਸਤਾਰਾਂ ਬੰਨ੍ਹਦੇ ਆ ਰਹੇ ਹਾਂ, ਸਾਨੂੰ ਤਾਂ ਕਿਸੇ ਨੇ ਕਦੇ ਕੁਝ ਨਹੀਂ ਕਿਹਾ। ਜਿਹੜੇ ਇੱਥੋਂ ਤੱਕ ਕਹਿੰਦੇ ਨੇ ਕਿ ਭਾਈ ਸਾਡੀਆਂ ਦਸਤਾਰਾਂ ਸੇਫ ਨੇ ਤੇ ਇਹਨਾਂ ਨੂੰ ਬਚਾਉਣ ਵਾਲਾ ਨਰਿੰਦਰ ਮੋਦੀ ਹੀ ਹੈ, ਤੇ ਇੱਥੋਂ ਤੱਕ ਵੀ ਕਹਿ ਦਿੰਦੇ ਨੇ ਕਿ ਭਾਈ ਨਰਿੰਦਰ ਮੋਦੀ ਸਾਡੇ ਤੋਂ ਵੱਧ ਕੇ ਸਿੱਖ ਆ, ਉਸ ਨੂੰ ਸਿੱਖੀ ਦੀ ਜ਼ਿਆਦਾ ਨੌਲੇਜ ਆ, ਸਾਡੇ ਸਾਰਿਆਂ ਨੂੰ ਵੱਧ ਕੇ ਉਹ ਸਿੱਖ ਆ। ਉਹਨਾਂ ਬੰਦਿਆਂ ਤੋਂ ਸਿੱਖ ਮੁੱਦੇ ਸੁਲਝਾਉਣ ਦੀ ਤੁਸੀਂ ਕਿਸ ਤਰ੍ਹਾਂ ਆਸ ਲਗਾ ਸਕਦੇ ਹੋ? ਜੇ ਕਾਂਗਰਸ ਦੇ ਉੱਤੇ ਗੁਰੂ ਘਰਾਂ ਨੂੰ ਢਾਉਣ ਦੇ ਇਲਜ਼ਾਮ ਲੱਗਦੇ ਨੇ, ਜੋ ਹੈ ਵੀ ਨੇ, ਤਾਂ ਇਹਨਾਂ ਨੇ ਵੀ ਕੋਈ ਘੱਟ ਨਹੀਂ ਗੁਜ਼ਾਰੀ। ਆਪਣੇ ਚੋਣ ਪ੍ਰਚਾਰਾਂ ਦੇ ਦੌਰਾਨ ਗੁਰਦੁਆਰਿਆਂ ਨੂੰ ਢਾਉਣ ਦੀਆਂ ਧਮਕੀਆਂ ਤੱਕ ਦਿੱਤੀਆਂ ਨੇ।
ਜਿਵੇਂ ਕਈ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਢਾਹ ਦਿੱਤੇ ਗਏ ਨੇ। ਇਹਨਾਂ ਸਰਕਾਰਾਂ ਦੀ ਝੋਲੀ ਦੇ ਵਿੱਚ ਬੈਠੇ ਸਿੱਖ ਲੀਡਰ ਜਿਹੜੇ ਆਪਣੇ ਆਪ ਨੂੰ ਸਿੱਖ ਲੀਡਰ ਅਖਵਾਉਂਦੇ ਨੇ, ਜਿਨ੍ਹਾਂ ਨੂੰ ਸਰਕਾਰਾਂ ਨੇ ਵੱਡੇ ਵੱਡੇ ਅਹੁਦਿਆਂ ਦੇ ਨਾਲ ਉਹਨਾਂ ਦੇ ਮੂੰਹ ਬੰਦ ਕਰਵਾਏ ਨੇ, ਉਹਨਾਂ ਤੋਂ ਅਸੀਂ ਸਿੱਖ ਮੁੱਦਿਆਂ ਦੀ ਕਿਵੇਂ ਆਸ ਕਰਦੇ ਹਾਂ ਕਿ ਉਹ ਸੁਲਝਾ ਸਕਦੇ ਨੇ? ਜਿਹੜੇ ਇਹ ਗੱਲਾਂ ਕਰਦੇ ਨੇ ਕਿ ਭਾਈ ਗੁਰੂ ਨਾਨਕ ਦੇਵ ਜੀ ਕ੍ਰਿਸ਼ਨ ਭਗਵਾਨ ਦਾ ਅਵਤਾਰ ਨੇ, ਜਿਹੜੇ ਵਾਰ-ਵਾਰ ਸਾਨੂੰ ਸਨਾਤਨ ਦੇ ਨਾਲ ਜੋੜਦੇ ਨੇ ਕਿ ਭਾਈ ਸਿੱਖ ਧਰਮ ਜਿਹੜਾ ਆ ਇੱਕ ਸਨਾਤਨ ਦਾ ਹਿੱਸਾ ਆ, ਤੇ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਕਰਦੇ, ਬਲਕਿ ਸਿਰਫ ਉਹ ਇਹ ਮੁੱਦਾ ਵੇਖਦੇ ਨੇ ਕਿ ਭਾਈ ਜਿਹੜਾ ਮੁੱਦਾ ਚੱਲ ਰਿਹਾ ਹੈ ਇਹਨਾਂ ਦੇ ਉੱਤੇ ਰਾਜਨੀਤੀ ਕਰਕੇ ਅਸੀਂ ਆਪਣੇ ਆਕਾ ਦੀ ਕਿਵੇਂ ਵਾਹ ਵਾਹ ਖੱਟ ਸਕਦੇ ਹਾਂ। ਜੇ ਤੁਹਾਨੂੰ ਲੱਗਦਾ ਹੈ ਕਿ ਭਾਈ ਇੰਨੀ ਹੀ ਠੇਸ ਪਹੁੰਚੀ ਹੈ ਸਿੱਖੀ ਨੂੰ ਇਹ ਰਾਹੁਲ ਗਾਂਧੀ ਦੇ ਬਿਆਨਾਂ ਨਾਲ, ਤਾਂ ਫਿਰ ਤੁਸੀਂ ਸਿੱਖੀ ਦੇ ਲਈ ਕੀ ਕੀਤਾ ਭਾਈ? ਕਕਾਰਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਮੁੱਦੇ ਸਾਹਮਣੇ ਆਉਂਦੇ ਨੇ ਜਦੋਂ ਸਿੱਖਾਂ ਦੇ ਕਕਾਰ ਲੁਹਾਏ ਜਾਂਦੇ ਨੇ। ਇਮਤਿਹਾਨਾਂ ਦੇ ਵਿੱਚ ਕਕਾਰਾਂ ਨੂੰ ਗਹਿਣਿਆਂ ਦਾ ਰੂਪ ਦੇ ਕੇ ਜਬਰੀ ਜਿਹੜੇ ਆ ਸਿੱਖਾਂ ਦੇ ਕਕਾਰ ਲੁਹਾਏ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਸਿੱਖ ਵਿਰੋਧੀ ਪ੍ਰੋਪਗੈਂਡਾ ਚਲਾਇਆ ਜਾਂਦਾ। ਕੋਈ ਵੀ ਬੰਦਾ ਆਪਣੇ ਇਤਿਹਾਸ ਦੀ ਕਿਸੇ ਵੀ ਤਰੀਕੇ ਦੀ ਗੱਲ ਕਰਦਾ ਤਾਂ ਥੱਲੇ I T cell ਵਾਲੇ ਉਹਨਾਂ ਨੂੰ ਖਾਲਿਸਤਾਨੀ ਜਾਂ ਸਨਾਤਨ ਧਰਮ ਨਾਲ ਜੋੜਨ ਲਈ ਊਲ ਜਲੂਲ ਗੱਲਾਂ ਕਰਦੇ ਨੇ। ਜੇਕਰ ਕੋਈ ਵਿਰੋਧ ਦੇ ਵਿੱਚ ਗੱਲ ਕਰਦਾ ਤਾਂ ਭਾਈ ਉਸਦੇ ਚੈਨਲ ਵੀ ਬੰਦ ਕੀਤੇ ਜਾਂਦੇ ਨੇ, ਇੱਥੋਂ ਤੱਕ ਕਿ ਦੇਸ਼ ਧਰੋਹ ਦਾ ਮੁਕੱਦਮਾ ਵੀ ਚਲਾਇਆ ਜਾਂਦਾ ਹੈ। ਇਹ ਦੋਨਾਂ ਪਾਰਟੀਆਂ ਦੇ ਲਈ ਇਹ ਸਿੱਖ ਮੁੱਦੇ, ਚਾਹੇ ਬੇਅਦਬੀਆਂ ਦੇ ਹੋ ਗਏ, ਬੰਦੀ ਸਿੰਘਾਂ ਦੇ ਹੋ ਗਏ, ਚੁਰਾਸੀ ਦਾ ਹੋ ਗਿਆ, ਹੋਰ ਜਿੰਨੇ ਵੀ ਮੁੱਦੇ ਅੱਜ ਤੱਕ ਦੇ ਹੋ ਗਏ ਨੇ, ਸਿੱਖਾਂ ਦੇ ਕਕਾਰ ਦੇ ਮੁੱਦੇ ਹੋ ਗਏ, ਇਹ ਸਿਰਫ ਇੱਕ ਵੋਟ ਬੈਂਕ ਹੈ, ਇਸ ਤੋਂ ਵੱਧ ਕੇ ਕੁਝ ਨਹੀਂ। ਜੇ ਤੁਸੀਂ ਇੰਨੇ ਹੀ ਸੰਜੀਦਾ ਹੋ ਸਿੱਖੀ ਪ੍ਰਤੀ ਤਾਂ ਇਹਨਾਂ ਸਾਰੇ ਮਸਲਿਆਂ ਦਾ ਸੰਜੀਦਾ ਹੱਲ ਕੱਢ ਕੇ ਵਿਖਾਓ, ਫਿਰ ਭਾਈ ਅਸੀਂ ਮੰਨਾਂਗੇ ਕਿ ਵਾਕਿਆ ਹੀ ਤੁਸੀਂ ਸਿੱਖੀ ਨੂੰ ਸਮਰਪਿਤ ਹੋ ਤੇ ਤੁਹਾਡਾ ਆਕਾ ਜਿਹੜਾ ਆ ਸਾਡੇ ਸਾਰਿਆਂ ਨੂੰ ਵੱਧ ਕੇ ਇੱਕ ਸੱਚਾ ਸਿੱਖ ਆ। ਸੋ ਅੱਜ ਦਾ ਲੇਖਾ ਜੋਖਾ ਭਾਈ ਇੱਥੇ ਸਮਾਪਤ ਕਰਦੇ ਹਾਂ। ਜੁੜੇ ਰਹੋ ਤੁਸੀਂ ਸਾਡੇ ਨਾਲ, ਕੱਲ ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ। ਸਤਿ ਸ਼੍ਰੀ ਅਕਾਲ।